ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਮੱਕੀ ਦੇ ਆਟੇ ਤੇ ਮੂਲੀ ਦੇ ਦੋ ਤਰੀਕੇ ਦੀ ਤੁਹਾਨੂੰ ਰੈਸਪੀ ਬਣਾ ਕੇ ਤਿਆਰ ਕਰ ਰਹੇ ਹਾਂ, ਜੋ ਕਿ ਇੱਕ ਪਰੌਂਠੇ ਦੀ ਰੈਸਪੀ ਤੇ ਇੱਕ ਹੈਗੀ ਹੈ ਪੂੜੀ ਦੀ ਰੈਸਪੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਸਰਦੀਆਂ ਵਿੱਚ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੁਸੀਂ ਮੱਕੀ ਦੇ ਪਰੌਂਠੇ ਤੇ ਬਹੁਤ ਖਾਧੇ ਹੋਣੇ ਆ, ਪਰ ਪੂੜੀ ਕਦੀ ਨਹੀਂ ਖਾਧੀ ਹੋਣੀ ਹੈ। ਅੱਜ ਤੁਹਾਨੂੰ ਅਸੀਂ ਪੂੜੀ ਬਣਾ ਕੇ ਦਿਖਾਵਾਂਗੇ। ਇਹ ਪੂੜੀਆਂ ਫੁੱਲਦੀਆਂ ਵੀ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਆਪਾਂ ਮੂਲੀ ਲੈ ਲੈਣੀ ਹੈ। ਮੈਂ ਦੋ ਮੂਲੀਆਂ ਹੈ ਜਿਹਨੂੰ ਕੱਦੂਕਸ ਕਰ ਲਿੱਤਾ ਵੈ। ਇਹਦਾ ਪਾਣੀ ਨਹੀਂ ਕੱਢਿਆ ਆਪਾਂ ਨੇ, ਸਿਰਫ ਕੱਦੂਕਸ ਕੀਤਾ ਹੈ, ਬਰੀਕ ਵਾਲੇ ਪਾਸੇ ਜਿਹੜਾ ਕੱਟਤਾ ਹੈ। ਇਹਦਾ ਪਾਣੀ ਨਹੀਂ ਕੱਢਿਆ ਹੈਗਾ। ਤੁਸੀਂ ਚਾਹੇ ਤਾਂ ਪਾਣੀ ਕੱਢ ਸਕਦੇ ਹੈਗੇ, ਪਰ ਆਪਾਂ ਇਹਦੇ ਵਿੱਚ ਆਟਾ ਮਿਕਸ ਹੀ ਕਰਨਾ ਹੈਗਾ, ਇਸ ਕਰਕੇ ਮੈਂ ਇਹਦੇ ਵਿੱਚ ਪਾਣੀ ਨਹੀਂ ਕੱਢਿਆ, ਕਿਉਂਕਿ ਇਹਦੇ ਨਾਲ ਕੀ ਜੋ ਪਰੌਂਠੀ ਹੈ ਜਾਂ ਪੂੜੀਆਂ ਨੇ ਥੋੜ੍ਹੀ ਸੌਫਟ ਬਣਦੀਆਂ ਨੇ। ਹੁਣ ਅਸੀਂ ਇਹਦੇ ਵਿੱਚ ਮੱਕੀ ਦਾ ਆਟਾ ਪਾ ਦਾਂਗੇ। ਮੈਂ ਇਹਦੇ ਵਿੱਚ 2.5 ਤੋਂ 3 ਕੜਛੀਆਂ ਮੈਂ ਇਹਦੇ ਵਿੱਚ ਮੱਕੀ ਦਾ ਆਟਾ ਪਾ ਰਹੀ ਹਾਂ। ਅਗਰ ਤੁਸੀਂ ਕੌਲੀ ਨਾਲ ਨਾਪ ਰਹੇ ਹੈਗੇ ਹੋ ਤੇ ਤੁਸੀਂ 1.5 ਕੌਲੀ ਤੁਸੀਂ ਇਹਦੇ ਵਿੱਚ ਮੱਕੀ ਦਾ ਆਟਾ ਲੈ ਸਕਦੇ ਹੈਗੇ ਹੋ। ਮੈਂ ਇਹਨੂੰ 4 ਤੋਂ 5 ਬੰਦਿਆਂ ਵਾਸਤੇ ਇਹਨੂੰ ਬਣਾ ਕੇ ਤਿਆਰ ਕਰ ਰਹੀ ਹੈਗੀ ਹਾਂ। ਬਾਕੀ ਤੁਹਾਡੇ ਆਪਣੇ 'ਤੇ ਹੈਗਾ ਵੈ ਕਿ ਤੁਸੀਂ ਕਿੰਨੇ ਬੰਦਿਆਂ ਵਾਸਤੇ ਬਣਾਉਣੀ ਹੈ। ਹੁਣ ਅਸੀਂ ਇਹਦੇ ਵਿੱਚ ਹਰੀ ਮਿਰਚ ਲੈ ਲਾਂਗੇ। ਹਰੀ ਮਿਰਚਾਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਣਾ ਹੈ। ਮੈਂ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਿੱਤੀਆਂ ਨੇ। ਤੁਸੀਂ ਚਾਹੇ ਤੇ ਇਹਨੂੰ ਕੁੱਟ ਕੇ ਵੀ ਲੈ ਸਕਦੇ ਹੋ, ਮੈਂ ਪਰ ਬਰੀਕ ਬਰੀਕ ਕੱਟ ਲਿੱਤਾ ਸੀਗਾ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਨਾਲ ਮੱਕੀ ਦੇ ਆਟੇ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਚਾਹੇ ਤੇ ਇਹਦੇ ਵਿੱਚ ਹਰਾ ਧਨੀਆ ਵੀ ਲੈ ਸਕਦੇ ਹੈਗੇ। ਹੁਣ ਅਸੀਂ ਇਹਦੇ 'ਚ ਨਮਕ ਪਾਤਾ ਵੈ। ਨਮਕ ਮੈਂ 1.5 ਚਮਚ ਪਾਇਆ ਵੈ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਮੈਂ 1 ਚਮਚ ਇਹਦੇ ਵਿੱਚ ਲਾਲ ਮਿਰਚ ਪਾਈ ਹੈਗੀ ਹੈ। ਹੁਣ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। ਸੁੱਕਾ ਧਨੀਆ ਮੈਂ ਅੱਧੀ ਚਮਚ ਮੈਂ ਇਹਦੇ ਵਿੱਚ ਸੁੱਕਾ ਧਨੀਆ ਪਾਇਆ ਹੈਗਾ ਵੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਜਵੈਣ ਪਾ ਦਾਂਗੇ। ਮੈਂ ਅੱਧੀ ਚਮਚ ਨਾਲ ਥੋੜ੍ਹੀ ਜਿਹੀ ਜ਼ਿਆਦਾ ਮੈਂ ਜਵੈਣ ਪਾਈ ਹੈਗੀ ਹੈ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਾਂਗੇ। ਪਹਿਲਾਂ ਆਪਾਂ ਬਿਨਾਂ ਪਾਣੀ ਪਾਏ ਅਸੀਂ ਇਹਨੂੰ ਮਿਕਸ ਕਰਾਂਗੇ ਤਾਂ ਕਿ ਜੋ ਮੂਲੀਆਂ 'ਚ ਜੋ ਪਾਣੀ ਹੈਗਾ ਵੈ ਸਾਡਾ ਪਹਿਲਾਂ ਪਤਾ ਲੱਗ ਜਾਏ ਸਾਨੂੰ ਕਿਸ ਹਿਸਾਬ ਨਾਲ ਸਾਨੂੰ ਪਾਣੀ ਦੀ ਲੋੜ ਹੈਗੀ ਹੈ, ਅਸੀਂ ਉਸ ਹਿਸਾਬ ਨਾਲ ਲਵਾਂਗੇ। ਪਹਿਲਾਂ ਆਪਾਂ ਇਸ ਤਰੀਕੇ ਨਾਲ ਸਾਰਿਆਂ ਨੂੰ ਮਿਕਸ ਕਰ ਲਾਂਗੇ। ਫਿਰ ਅਗਰ ਆਪਾਂ ਨੂੰ ਲੋੜ ਲੱਗੇਗੀ ਤਾਂ ਥੋੜ੍ਹਾ ਜਿਹਾ ਪਾਣੀ ਲਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਮਿਕਸ ਕਰ ਲੈਣਾ ਵੈ। ਇਹ ਦੇਖੋ, ਆਪਣਾ ਮਿਕਸ ਹੋ ਚੁੱਕਿਆ ਵੈ। ਹੁਣ ਸਾਨੂੰ ਇਹਦੇ ਵਿੱਚ ਥੋੜ੍ਹੇ ਪਾਣੀ ਦੀ ਲੋੜ ਪਏਗੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਰਹੀ ਹਾਂ।
ਹਲਕਾ ਹਲਕਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ, ਆਟੇ ਨੂੰ ਮਸਲਣਾ ਵੈ। ਮੈਂ ਫਰੈਸ਼ ਪਾਣੀ ਲੈ ਰਹੀ ਹਾਂ, ਤਾਜ਼ਾ ਪਾਣੀ ਲੈ ਰਹੀ ਹਾਂ, ਮੈਂ ਗਰਮ ਪਾਣੀ ਨਹੀਂ ਲਿੱਤਾ ਹੈਗਾ। ਤੁਸੀਂ ਚਾਹੇ ਤਾਂ ਥੋੜ੍ਹਾ ਜਿਹਾ ਹਲਕਾ ਕੋਸਾ ਪਾਣੀ ਲੈ ਸਕਦੇ ਹੈਗੇ ਹੋ। ਇਸ ਤਰ੍ਹਾਂ ਆਪਾਂ ਜਿਵੇਂ ਆਪਾਂ ਕਣਕ ਦੇ ਆਟੇ ਦੇ ਆਪਾਂ ਡੋ ਬਣਾਉਂਦੇ ਹਾਂ ਨਾ, ਉਸੇ ਤਰੀਕੇ ਨਾਲ ਬਣਾਉਣਾ ਵੈ। ਜ਼ਿਆਦਾ ਢਿੱਲਾ ਨਹੀਂ ਕਰਨਾ ਆਪਾਂ ਨੇ ਅਤੇ ਨਾ ਜ਼ਿਆਦਾ ਟਾਈਟ ਕਰਨਾ ਹੈ। ਹਲਕਾ ਹਲਕਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਗੁੰਨ ਲਾਂਗੇ। ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਪਾਣੀ ਪਾਈ ਜਾਣਾ ਵਾ ਅਤੇ ਇਹਨੂੰ ਇਸ ਤਰੀਕੇ ਨਾਲ ਮਸਲ ਲੈਣਾ ਹੈ ਆਟੇ ਨੂੰ ਆਪਾਂ ਨੇ। ਮੱਕੀ ਦੇ ਆਟੇ ਨੂੰ ਜਿੰਨਾ ਤੁਸੀਂ ਵਧੀਆ ਮਸਲੋਗੇ, ਉਨੀ ਵਧੀਆ ਤੁਹਾਡੀਆਂ ਰੋਟੀਆਂ ਬਣਨਗੀਆਂ, ਪੂੜੀਆਂ ਬਣਨਗੀਆਂ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਲਣਾ ਵੈ। ਜੋ ਹੱਥ ਦੀ ਜੋ ਤਲੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਹੱਥ ਦੀ ਜੋ ਤਲੀ ਹੁੰਦੀ ਹੈ ਨਾ, ਆਪਾਂ ਉਹਦੇ ਨਾਲ ਮਸਲਣਾ ਵੈ। ਉਹਦੇ ਨਾਲ ਕੀ ਆਟਾ ਬਹੁਤ ਸੌਫਟ ਬਣ ਕੇ ਸਾਡਾ ਤਿਆਰ ਹੁੰਦਾ ਵੈ। ਇਸ ਤਰੀਕੇ ਨਾਲ ਆਪਾਂ ਮਸਲਣਾ ਵੈ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਸਾਰਾ ਆਟਾ ਮਸਲ ਲੈਣਾ ਵੈ। 4 ਤੋਂ 5 ਮਿੰਟ ਵਾਸਤੇ ਆਪਾਂ ਇਸੇ ਤਰੀਕੇ ਨਾਲ ਮਸਲਣਾ ਵੈ। ਉਸ ਤੋਂ ਬਾਅਦ ਅਸੀਂ ਇਹਨੂੰ 5 ਤੋਂ 7 ਮਿੰਟ ਵਾਸਤੇ ਰੈਸਟ ਕਰਨ ਵਾਸਤੇ ਛੱਡ ਦਾਂਗੇ। ਪਹਿਲਾਂ ਆਪਾਂ ਆਟਾ ਸਾਰਾ ਇਕੱਠਾ ਕਰ ਲਈਏ ਇਸ ਤਰੀਕੇ ਨਾਲ। ਇਹ ਜੋ ਸਾਡਾ ਮੱਕੀ ਦੇ ਆਟੇ ਦਾ ਡੋ ਹੈ, ਸਾਡਾ ਬਣ ਕੇ ਤਿਆਰ ਹੋ ਚੁੱਕਿਆ ਵੈ। ਐਸੇ ਤਰੀਕੇ ਨਾਲ ਤੁਸੀਂ, ਜੇ ਮੈਂ ਮੂਲੀ ਪਾਈ ਹੈ, ਤੁਸੀਂ ਮੇਥੀ ਪਾ ਕੇ ਵੀ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦਾ ਵੈ। ਹੁਣ ਦੇਖੋ, 10 ਮਿੰਟ ਹੋ ਚੁੱਕੇ ਨੇ, ਸਾਡਾ ਜੋ ਆਟਾ ਹੈ ਉਹ ਸੈੱਟ ਹੋ ਚੁੱਕਿਆ ਵੈ। ਹੁਣ ਅਸੀਂ ਇਹਦਾ ਪੇੜਾ ਲੈ ਲਾਂਗੇ। ਪਹਿਲਾਂ ਮੈਂ ਪਰੌਂਠੀ ਬਣਾ ਕੇ ਤਿਆਰ ਕਰ ਰਹੀ ਹਾਂ, ਇਸ ਕਰਕੇ ਪੇੜਾ ਥੋੜ੍ਹਾ ਮੈਂ ਵੱਡਾ ਲਿੱਤਾ ਵੈ। ਇਹ ਦੇਖੋ, ਹੁਣ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਡੋਂਗੇ 'ਚ ਪਾਣੀ ਲੈ ਲੈਣਾ। ਆਪਾਂ ਹੱਥ ਥੋੜ੍ਹਾ ਜਿਹਾ ਗਿੱਲਾ ਕਰਨਾ, ਕਰ ਕਰਕੇ ਇਹਨੂੰ ਇਸ ਤਰੀਕੇ ਨਾਲ ਦਬਾ ਦਬਾ ਕੇ ਬਣਾਵਾਂਗੇ। ਇਹ ਜਿਹੜੇ ਵੀ ਜਿਨ੍ਹਾਂ ਨੇ ਕਦੀ ਮੱਕੀ ਦੀ ਰੋਟੀ ਨਹੀਂ ਬਣਾਈ ਹੈਗੀ, ਉਹ ਪਹਿਲੀ ਵਾਰ ਬਣਾ ਰਹੇ ਨੇ, ਉਹ ਵੀ ਇਹ ਬਣਾ ਕੇ ਤਿਆਰ ਕਰ ਸਕਦੇ ਨੇ। ਇਸ ਤਰੀਕੇ ਨਾਲ ਤੁਸੀਂ ਪ੍ਰੈਸ ਕਰ ਲੈਣਾ ਵੈ। ਤੁਸੀਂ ਇਹਨੂੰ ਦੇਖੋ, ਸਾਡਾ ਪਰੌਂਠੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਤਵੇ 'ਤੇ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਇਸੇ ਤਰੀਕੇ ਨਾਲ ਹਲਕਾ ਹਲਕਾ ਪ੍ਰੈਸ ਕਰਕੇ ਦੇਖੋ, ਸਾਡੀ ਜੋ ਰੋਟੀ ਹੈ ਵੱਧਦੀ ਜਾਂਦੀ ਹੈ। ਜਿਹਨੂੰ ਮੱਕੀ ਦੀ ਰੋਟੀ ਬਣਾਉਣੀ ਔਖੀ ਲੱਗਦੀ ਹੈ, ਉਹ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦਾ ਵੈ। ਇਸ ਤਰੀਕੇ ਨਾਲ ਤੁਹਾਨੂੰ ਮੱਕੀ ਦੀ ਰੋਟੀ ਬਣਾਉਣੀ ਔਖੀ ਨਹੀਂ ਲੱਗੇਗੀ। ਹੁਣ ਸਾਡਾ ਤਵਾ ਜੋ ਗਰਮ ਹੋ ਚੁੱਕਿਆ ਵੈ, ਉਹ 'ਤੇ ਅਸੀਂ ਰੋਟੀ ਪਾ ਦਾਂਗੇ ਅਤੇ ਹਲਕਾ ਜਿਹਾ ਘਿਓ ਲਗਾ ਦਾਂਗੇ।
ਪਹਿਲਾਂ ਇੱਕ ਪਾਸੋਂ ਆਪਾਂ ਚੰਗੀ ਤਰੀਕੇ ਨਾਲ ਰੋਟੀ ਨੂੰ ਪੱਕਣ ਦੇਵਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਪਲਟਾਵਾਂਗੇ। ਪਹਿਲਾਂ ਨਹੀਂ ਪਲਟਾਉਣਾ ਹੈਗਾ। ਜਦੋਂ ਨੀਚੋਂ ਸਾਨੂੰ ਲੱਗੇ ਕਿ ਪੱਕ ਗਿਆ ਵੈ ਤਾਂ ਅਸੀਂ ਇਹਨੂੰ ਪਲਟਾਵਾਂਗੇ। ਇਹ ਦੇਖੋ, ਸਾਡੇ ਜੋ ਨੀਚੇ ਵੈ ਉਹ ਪੱਕ ਚੁੱਕੀ ਹੈ, ਸਾਨੂੰ ਉੱਪਰੋਂ ਪਤਾ ਲੱਗ ਜਾਂਦਾ ਵੈ। ਮੈਂ ਥੋੜ੍ਹਾ ਜਿਹਾ ਘਿਓ ਲਗਾ ਕੇ ਇਹਨੂੰ ਪਲਟ ਲਾਂਗੇ ਆਪਾਂ ਇਹਨੂੰ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਪਲਟ ਲਾਂਗੇ। ਹੁਣ ਐਸੇ ਤਰੀਕੇ ਨਾਲ ਆਪਾਂ ਪਹਿਲਾਂ ਹਲਕਾ ਹਲਕਾ ਘਿਓ ਲਗਾ ਦੇਣਾ। ਮੈਂ ਘਿਓ ਲਗਾ ਰਹੀ ਹਾਂ, ਤੁਸੀਂ ਚਾਹੇ ਤੇ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ ਪਰੌਂਠੀ ਵਾਸਤੇ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਦੋਨੋਂ ਪਾਸੇ ਇਸੇ ਤਰੀਕੇ ਨਾਲ ਸੇਕ ਲੈਣਾ ਵੈ, ਜਿੱਦਾਂ ਸਾਡਾ ਪਰੌਂਠਾ ਥੋੜ੍ਹਾ ਕਰੰਚੀ ਨਹੀਂ ਹੋ ਜਾਂਦਾ ਵੈ। ਇਹ ਉੱਪਰੋਂ ਤੇ ਕਰੰਚੀ ਹੁੰਦਾ, ਅੰਦਰੋਂ ਸੌਫਟ ਹੁੰਦਾ ਵੈ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਵੈ। ਹੁਣ ਇਸੇ ਤਰੀਕੇ ਨਾਲ ਆਪਾਂ ਅਲਟ ਪਲਟ ਕਰਕੇ ਦੋਨੋਂ ਪਾਸਿਓਂ ਪਕਾ ਲਾਂਗੇ ਤੇ ਹਲਕਾ ਹਲਕਾ ਆਪਾਂ ਘਿਓ ਲਗਾਈ ਜਾਣਾ ਵੈ। ਬਸ ਆਪਣਾ ਪਰੌਂਠਾ ਹੈ ਜੋ ਬਣ ਕੇ ਤਿਆਰ ਹੋ ਚੁੱਕਿਆ ਵੈ। ਆਪਾਂ ਇਸੇ ਤਰੀਕੇ ਨਾਲ ਅਲਟ ਪਲਟ ਕਰਕੇ ਦੋਨੋਂ ਪਾਸਿਓਂ ਸੇਕ ਲਾਂਗੇ। ਸਾਡਾ ਪਰੌਂਠਾ ਹੈ ਬਣ ਕੇ ਤਿਆਰ ਹੋ ਚੁੱਕਿਆ ਵੈ। ਤੁਸੀਂ ਇਹਨੂੰ ਪਰੌਂਠਾ ਵੀ ਬਣਾ ਸਕਦੇ ਹੈਗੇ ਹੋ, ਤੁਸੀਂ ਚਾਹੇ ਤੇ ਇਹਦੀ ਪੂੜੀ ਵੀ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਪਹਿਲਾਂ ਮੈਂ ਤੁਹਾਨੂੰ ਪਰੌਂਠੀ ਬਣਾ ਕੇ ਦਿਖਾਈ ਹੈ। ਇਹ ਦੇਖੋ, ਹੁਣ ਆਪਾਂ ਇਹਦੀ ਪੂੜੀ ਵੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹੁਣ ਦੇਖੋ, ਸਾਡਾ ਜੋ ਪਰੌਂਠਾ ਹੈ ਬਣ ਕੇ ਤਿਆਰ ਹੋ ਚੁੱਕਿਆ ਵੈ। ਆਪਾਂ ਦੋਨੋਂ ਬਸ ਚੰਗੀ ਤਰੀਕੇ ਨਾਲ ਸੇਕ ਲਿੱਤਾ ਇਹਨੂੰ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਸਾਡਾ ਜੋ ਪਰੌਂਠਾ ਉੱਪਰੋਂ ਕਿੰਨਾ ਕਰੰਚੀ ਬਣ ਕੇ ਤਿਆਰ ਹੋਇਆ, ਅੰਦਰੋਂ ਬਹੁਤ ਸੌਫਟ ਹੁੰਦਾ ਵੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਵੈ। ਤੁਸੀਂ ਇਹਨੂੰ ਨਾਸ਼ਤੇ ਦੇ ਵਿੱਚ ਵੀ ਬਣਾ ਸਕਦੇ ਹੋ। ਇਹ ਦੇਖੋ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾਉਣਾ। ਸਰਦੀਆਂ ਵਿੱਚ ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਮੱਕੀ ਦੀ ਰੋਟੀ ਹੋਵੇ, ਨਾਲ ਮੱਖਣ ਹੋਵੇ, ਉਹਦੇ ਨਾਲ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਵੇ। ਆਪਾਂ ਇਹਨੂੰ ਮੱਖਣ ਲਗਾ ਦੇਣਾ ਸਾਰੇ ਪਾਸੇ ਚੰਗੀ ਤਰੀਕੇ ਨਾਲ। ਤੇ ਇਹ ਦੇਖੋ, ਸਾਡੀ ਜੋ ਰੋਟੀ ਹੈ, ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਤੁਹਾਨੂੰ ਅਸੀਂ ਇਹਦੀ ਪੂੜੀ ਬਣਾ ਕੇ ਵੀ ਦਿਖਾਉਂਦੇ ਹਾਂ। ਉਸੇ ਤਰੀਕੇ ਨਾਲ ਆਪਾਂ ਪੇੜਾ ਲੈ ਲੈਣਾ। ਪੇੜਾ ਥੋੜ੍ਹਾ ਛੋਟਾ ਲਿੱਤਾ ਕਿਉਂਕਿ ਆਪਾਂ ਪੂੜੀ ਬਣਾ ਰਹੇ ਹਾਂ।
ਤੇ ਆਪਾਂ ਛੋਟਾ ਜਿਹਾ ਵੇਲਣਾ ਇਹਨੂੰ, ਜ਼ਿਆਦਾ ਨਹੀਂ ਕਰਨਾ। ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਪ੍ਰੈਸ ਕਰਨਾ ਵਾ। ਇਹ ਦੇਖੋ, ਤੇਲ ਸਾਡਾ ਗਰਮ ਹੋ ਚੁੱਕਿਆ ਵੈ। ਮੈਂ ਇਹਨੂੰ ਤੇਲ ਵਿੱਚ ਹੀ ਤਲ ਰਹੀ ਹਾਂ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ, ਤੁਸੀਂ ਉਹ 'ਚ ਪਾ ਸਕਦੇ ਹੈਗੇ ਹੋ। ਇਹ ਦੇਖੋ, ਸਾਡਾ ਤੇਲ ਚੰਗੀ ਤਰੀਕੇ ਨਾਲ ਗਰਮ ਹੋਣਾ ਚਾਹੀਦਾ। ਉਸ ਤੋਂ ਬਾਅਦ ਅਸੀਂ ਜੋ ਮੱਕੀ ਦੀ ਰੋਟੀ ਵੇਲੀ ਸੀਗੀ, ਉਹ ਪਾ ਦਿੱਤੀ ਹੈ। ਜਿੱਤਣ ਸਾਡੇ ਨੀਚੋਂ ਸਿੱਕ ਨਾ ਜਾਵੇ, ਤਾਂ ਤੱਕ ਅਸੀਂ ਇਹਨੂੰ ਪਲਟਣਾ ਨਹੀਂ ਹੈਗਾ ਵਾ। ਇਹ ਦੇਖੋ, ਆਪਾਂ ਇਹਨੂੰ ਬਿਲਕੁਲ ਛੇੜਨਾ ਨਹੀਂ ਹੈਗਾ ਵਾ। ਜੋ ਸਾਨੂੰ ਲੱਗੇ ਨੀਚੋਂ ਸਾਡੀ ਪੱਕ ਗਈ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਪਲਟਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ, ਸਾਡੀ ਜੋ ਨੀਚੋਂ ਹੈ ਸਿੱਕ ਚੁੱਕੀ ਹੈ। ਹੁਣ ਅਸੀਂ ਇਹਨੂੰ ਪਲਟ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਸਾਡੀ ਜੋ ਹਲਕੀ ਹਲਕੀ ਫੁੱਲ ਵੀ ਚੁੱਕੀ ਹੈ। ਇਹ ਦੇਖੋ, ਦੇਖ ਸਕਦੇ ਹੋ ਤੁਸੀਂ, ਸਾਡੀ ਜੋ ਪੂੜੀ ਹੈ ਉਹ ਫੁੱਲ ਵੀ ਰਹੀ ਹੈਗੀ ਹੈ। ਇਹ ਦੇਖੋ, ਸਾਡੀ ਜੋ ਪੂੜੀਆਂ ਫੁੱਲ ਚੁੱਕੀਆਂ ਨੇ। ਸਾਡੀ ਕਿੰਨੀ ਵਧੀਆ ਪੂੜੀ ਬਣ ਕੇ ਤਿਆਰ ਹੋਈ ਹੈ। ਤੁਸੀਂ ਕਲਰ ਵੀ ਦੇਖ ਸਕਦੇ ਹੈਗੇ ਹੋ, ਕਿੰਨਾ ਵਧੀਆ ਬਣ ਕੇ ਤਿਆਰ ਹੋਈ ਹੈ ਸਾਡੀ। ਤੁਸੀਂ ਇਹਨੂੰ ਬ੍ਰੇਕਫਾਸਟ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਦੇਖ ਸਕਦੇ ਹੈਗੇ ਹੋ, ਇਹ ਦੇਖੋ, ਸਾਡੀ ਜੋ ਪੂੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਕੱਢ ਲਾਂਗੇ ਤੇ ਇਹਨੂੰ ਸਰਵ ਕਰਾਂਗੇ। ਐਸੇ ਤਰੀਕੇ ਨਾਲ ਆਪਾਂ ਸਾਰੀਆਂ ਪੂੜੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਇਹ ਦੇਖ ਸਕਦੇ ਹੋ, ਤੁਹਾਨੂੰ ਮੈਂ ਇੱਕ ਖੋਲ ਕੇ ਵੀ ਦਿਖਾਉਂਦੀ ਹਾਂ। ਸਾਡੀ ਜੋ ਹੈ ਬਹੁਤ ਵਧੀਆ ਫੁੱਲ ਕੇ ਪੂੜੀ ਤਿਆਰ ਹੋਈ ਹੈ, ਉੱਪਰੋਂ ਕਰੰਚੀ ਤੇ ਅੰਦਰੋਂ ਸੌਫਟ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। Thank.